ਮਾਨਯੋਗ ਡੀਜੀਪੀ ਪੰਜਾਬ ਡੀਆਜੀ ਬਾਰਡਰ ਰੇਂਜ ਦੇ ਦਿਸ਼ਾ ਨਿਰਦੇਸ਼ਾ ਹੇਠ ਬਟਾਲਾ ਪੁਲਿਸ ਨੂੰ ਉਦੋਂ ਇੱਕ ਕਾਮਯਾਬੀ ਮਿਲੀ ਹੈ ਜਦੋਂ ਪਾਕਿਸਤਾਨੀ ਆਈਐਸਏ ਦਾ ਇੱਕ ਵੱਡਾ دہشت گردਾਨਾ ਮਨਸੂਬਾ ਬਟਾਲਾ ਪੁਲਿਸ ਨੇ ناکਾਮ ਕਰਤਾ ਇਹਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਸਾਨੂੰ ਐਕਸਪਲੋਸਿਵਸ ਮਿਲੇ ਹਨ ਇਹ ਬੇਸਿਕਲੀ 2 ਦਿਨ ਪਹਿਲਾ ਸਾਨੂੰ ਪੁਲਿਸ ਸਟੇਸ਼ਨ ਸਦਰ ਦੇ ਅਧੀਨ ਪੈਂਦਾ ਪਿੰਡ ਬਲਪੂਰਾ ਉੱਥੇ ਕੁਝ ਐਕਸਪਲੋਸਿਵ ਮਟੀਰੀਅਲ ਸਾਨੂੰ ਬਰਾਮਦ ਹੋਇਆ ਸੀਗਾ ਤਾਂ ਉਹਦੇ ਵਿੱਚ 4 HRG ਗ੍ਰੇਨੇਡਸ ਬੇਸਿਕਲੀ ਬਰਾਮਦ ਹੋਏ ਸੀਗੇ ਇਹਨਾਂ ਨੂੰ ਅਸੀਂ RG ਇਸ ਗ੍ਰੇਨੇਡਸ ਵੀ ਕਹਿੰਦੇ ਆ ਤਾਂ ਇਹ ਇੱਕ ਆਸਟਰੀਅਨ ਕੰਪਨੀ ਹੈ ਜਿਹੜਾ ਇਹਨਾਂ ਨੂੰ ਮੈਨੂਫੈਕਚਰ ਕਰਦੀ ਹੈ originally but ਇਹਨਾਂ ਦੀ ਬੇਸ ਪਾਕਿਸਤਾਨ ਔਰ ਬੰਗਲਾਦੇਸ਼ ਦੇ ਵਿੱਚ ਹੈ ਇਸ ਤੋਂ ਇਲਾਵਾ ਅਪਾਰਟ ਫਰਮ 4 ਗ੍ਰੇਨੇਡਸ ਵੀ ਹੈਵ ਆਲਸੋ ਰਿਕਵਰਡ 1 ਆਈਡੀ ਇਹ ਇੱਕ ਬਲੈਕ ਮੈਟੈਲਿਕ ਬਾਕਸ ਦੇ ਵਿੱਚ ਸਹੀ ਤਾਂ ਜਦੋਂ ਬੌਮ ਡਿਸਪੋਜ਼ਲ ਸਕਵਾਡ ਨੇ ਇਹਦਾ ਮੌਈਨਾ ਕਰ ਲਿਆ ਤਾਂ ਆਰਡੀਐਕਸ ਵਾਸ ਫਾਊਂਡ ਫਰਮ ਦਿਸ ਸੋ ਇਟ ਵਾਸ ਬੇਸਿਕਲੀ ਆਰਡੀਐਕਸ ਬੇਸਡ ਆਈਡੀ ਇਸ ਤੋਂ ਇਲਾਵਾ ਸਮ ਕਮਿਊਨੀਕੇਸ਼ਨ ਡਿਵਾਈਸਸ ਵੇਰ ਫਾਊਂਡ ਇੱਕ ਬੋਫੈਂਗ ਟਰਾਂਸ ਰਿਸਿਵਰ ਜਿਹੜਾ ਇੱਕ ਚਾਈਨੀਜ਼ ਕੰਪਨੀ ਹੈ ਉਹਨਾਂ ਦਾ ਇੱਕ ਸਾਨੂੰ ਮਿਲਿਆ ਸੀਗਾ ਵਾਕੀ ਟਾਕੀ ਫਰਮ ਦ ਸਪੌਟ ਐਂਡ ਕੁਝ ਡੀ ਸ਼ੇਪਡ ਹੈਡਫੋਨਸ ਜਿਹੜਾ ਉਦੋਂ ਇਸਤੇਮਾਲ ਹੁੰਦਾ ਹੈ ਸੋ ਆਫਟਰ ਦਾ ਰਿਕਵਰੀ ਇੱਕ ਐਫ ਆਰ ਨੰਬਰ 129 ਡੇਟਡ 21 8 ਵਾਸ ਰਜਿਸਟਰਡ ਅੰਡਰ ਰੈਲੇਵੈਂਟ ਸੈਕਸ਼ਨਸ ਆਫ ਐਕਸਪਲੋਸਿਵਸ ਐਕਟ ਐਟ ਪੁਲਿਸ ਸਟੇਸ਼ਨ ਸਦਰ ਤਾਂ ਜਦੋਂ ਫਿਰ ਅੱਗੇ ਤਫਤੀਸ਼ ਤੁਰੀ ਤਾਂ ਇਹਦੇ ਵਿੱਚ ਅਸੀਂ ਦੇਖ ਲਿਆ ਕਿ ਇੱਕ ਪ੍ਰੋਪਰ ਦਹਿਸ਼ਤਗਰਦਾਨਾ ਇੱਕ ਸ਼ਡਯੰਤਰ ਹੈ ਤਾਂ ਇਹਦੇ ਵਿੱਚ ਜਿਹੜਾ UAPA ਐਕਟ ਹੈ ਉਹਦੇ ਸੈਕਸ਼ਨਸ ਇਹਦੇ ਵਿੱਚ ਅਸੀਂ ਇਨਵੋਕ ਕਰਤੇ ਆਫਟਰ ਦਾ ਰਿਕਵਰੀ ਇਹਦੇ ਵਿੱਚ ਸਾਡੀ ਟੀਮਸ ਵਿਚ ਵਰ ਸੁਪਰਵਾਈਜ਼ਡ ਬਾਈ SP D ਬਟਾਲਾ ਐਂਡ ਜਿਹੜੀ ਫਤੇਗੜ ਚੂੜੀਆਂ ਸਬਡਿਵੀਜ਼ਨ ਦੀ ਟੀਮ ਹੈ ਜਿਹੜੇ DSP ਸਾਹਿਬ ਹੈਗੇ ਨੇ SHO सुरेंद्रਪਾਲ ਜੀ ਤਾਂ ਇਹ ਉੱਤੇ ਕੰਮ ਕਰਨ ਲੱਗ ਪਏ ਇਵੈਂਚੁਅਲੀ ਇਟ ਵਾਸ ਡਿਸਕਵਰਡ ਕਿ ਇਹ ਜਿਹੜੀ ਕਨਸਾਈਨਮੈਂਟ ਹੈ ਇਟ ਵਾਸ ਪਲੇਸਡ ਬਾਈ 2 ਪਰਸਨਸ ਓਵਰ देयर ਤਾਂ ਉਸ ਇਨਪੁਟ ਤੇ ਕੰਮ ਕਰਦੇ ਹੋਏ ਅਸੀਂ ਇਵੈਨਚੁਅਲੀ ਜਿਹੜੇ ਦੋ ਬੰਦੇ ਹੈ ਜਿਨ੍ਹਾਂ ਨੇ ਇਹ ਕਨਸਾਈਨਮੈਂਟ ਉਥੇ ਰੱਖੀ ਸੀਗੀ ਬੇਸਿਕਲੀ ਇਹ ਚੁੱਕਣ ਲਈ ਉਥੇ ਰੱਖੀ ਗਈ ਸੀਗੀ ਤਾਂ ਇਹਦੇ ਚ ਇੱਕ ਬੰਦਾ ਅਸੀਂ ਰਵਿੰਦਰਪਾਲ ਸਿੰਘ ਏਲੀਅਸ ਰਵੀ ਰੈਜ਼ੀਡੈਂਟ ਆਫ ਪੋਰੀਆਕਲਾ ਹੀ ਵਾਸ ਅਪ੍ਰੀਹੈਂਡਡ ਇਨ ਦ ਕੇਸ ਤਾਂ ਜਦੋਂ ਇਹ ਬੰਦਾ ਅਸੀਂ ਗ੍ਰਿਫਤਾਰ ਕਰ ਲਿਆ ਤਾਂ ਇਹਨੇ ਜਿਹੜਾ ਇਨਕਿਸ਼ਾਫ ਕਰਤਾ ਜਾਂ ਜਿਹੜੀ ਇਮ ਟੈਕਨੀਕਲ ਡੀਟੇਲਸ ਦੇ ਵਿੱਚ ਸਾਡੀ ਗੱਲ ਸਾਹਮਣੇ ਆਈ ਕਿ ਇੱਕ ਯੂਕੇ ਬੇਸਡ ਬਕੀਆ ਟੈਰਰਿਸਟ ਨਿਸ਼ਾਨ ਸਿੰਘ ਉਹ ਜੋੜੀਆ ਕਲਾਂ ਪਿੰਡ ਹੈ ਡੇਰਾ ਬਾਬਾ ਨਾਨਕ ਦੇ ਵਿੱਚ ਉੱਥੋਂ ਦਾ ਰਹਿਣ ਵਾਲਾ ਹੈ ਤੇ ਕਰੀਬਨ 2022 ਅਖੀਰ ਦੇ ਵਿੱਚ ਯੂਕੇ ਗਿਆ ਸੀਗਾ ਅਨ ਸਟੂਡੈਂਟ ਵੀਜ਼ਾ ਤਾਂ ਉੱਥੇ ਇਹਦਾ ਬਕੀਆ ਦੇ ਨਾਲ ਰابطਾ ਹੋਇਆ ਨਾਓ ਉਹਨਾਂ ਦਾ ਇੱਕ ਆਪਰੇਟਰ ਹੈ ਮੇਜਰ ਆਪਰੇਟਰ ਆਫਟਰ ਹੈਪੀ ਪਸ਼ੀਆ ਤਾਂ ਇਹ ਜਿਹੜੀ ਕਨਸਾਈਨਮੈਂਟ ਹੈ ਇਹਨੇ ਪ੍ਰੋਵਾਈਡ ਕਰਾਈ ਸੀਗੀ ਤਾਂ ਇਹ ਜਿਹੜੇ ਦੋ ਮੁਲਜ਼ਮ ਹੈ ਜਿਨ੍ਹਾਂ ਚੋਂ ਅਸੀਂ ਇੱਕ ਗ੍ਰਿਫਤਾਰ ਕਰ ਲਿਆ ਰਵਿੰਦਰਪਾਲ ਸਿੰਘ ਰਵੀ ਇਹਨਾਂ ਨੇ ਮਹਿਤਾ ਏਰੀਆ ਅੰਮ੍ਰਿਤਸਰ ਤੋਂ ਇਹ ਜਿਹੜਾ ਕਨਸਾਈਨਮੈਂਟ ਇਸ ਨੂੰ ਚੁੱਕਿਆ ਸੀਗਾ ਤਾਂ ਉਸ ਤੋਂ ਬਾਅਦ ਇਹਨਾਂ ਨੇ ਆਪਣੇ ਕੋਲ ਰੱਖ ਲਿਆ ਐਂਡ অন ਫਰਦਰ ਡਾਇਰੈਕਸ਼ਨਸ ਆਫ ਦਿਸ ਨਿਸ਼ਾਨ ਜੋੜੀਆਂ ਇਹਨਾਂ ਨੇ ਬਲਪੂਰੀਆਂ ਦੇ ਵਿੱਚ ਇੱਕ ਖਾਸ ਜਗ੍ਹਾ ਤੇ ਰੱਖ ਲਿਆ ਸੀਗਾ ਨਾਲ ਦੇ ਨਾਲ ਉਦੋਂ ਇਹਨਾਂ ਨੇ ਇਹਦਾ ਕੋਆਰਡੀਨੇਟ ਪਲਸ ਪਿਕਚਰਸ ਵਿਦ ਥੇਅਰ ਹੈਂਡਲਰ ਜਿਹੜਾ ਨਿਸ਼ਾਨ ਜੋੜਿਆ ਹੈ ਉਹਦੇ ਨਾਲ ਸ਼ੇਅਰ ਕੀਤੀਆਂ ਸੀਗੀਆਂ ਫਰਦਰ ਉਹਦੇ ਕਹਿਣ ਤੇ ਇਹ ਕਿਸੇ ਹੋਰ ਨੇ ਚੁਕਨਾ ਸੀਗਾ ਬਟ ਇਨ ਦਾ ਮੀਨ ਟਾਈਮ ਇਹਨੂੰ ਇੰਟਰਸੈਪਟ ਕੀਤਾ ਗਿਆ ਤਾਂ ਪੁਲਿਸ ਨੇ ਰਿਕਵਰੀ ਕਰ ਲਈ ਤਾਂ ਇਹਦੇ ਵਿੱਚ ਇਹਦਾ ਜਿਹੜਾ ਸਾਥੀ ਹੈ ਉਹ ਹਜੇ ਫਰਾਰ ਹੈ ਤਾਂ ਅਸੀਂ ਉਹਨੂੰ ਫੜਨ ਦੇ ਪ੍ਰੋਪਰ ਕੋਸ਼ਿਸ਼ ਕਰ ਰਹੇ ਨੇ ਇਨਵੈਸਟੀਗੇਸ਼ਨ ਦੇ ਵਿੱਚ ਇਹ ਗੱਲ ਵੀ ਸਾਹਮਣੇ ਆਈ ਹੈ ਕਿ ਜਿਹੜਾ ਨਿਸ਼ਾਨ ਜੋੜਿਆ ਜਿਹਦੀ ਇਨਸਟਰਕਸ਼ਨਸ ਤੇ ਇਹ ਕੰਮ ਹੋ ਰਿਹਾ ਸੀਗਾ ਉਹਨੂੰ ਪਿੱਛੇ ਜਿਹੜਾ ਹਰਵਿੰਦਰ ਸਿੰਘ ਰਿੰਦਾ ਹੈ ਇੱਕ ਜਿਹੜਾ ਟੈਰਰਿਸਟ ਹੈ ਬੇਸਡ ਇਨ ਪਾਕਿਸਤਾਨ ਉਹਦੇ ਇਸ਼ਾਰਿਆਂ ਤੇ ਐਂਡ ਜਿਹਨੂੰ ਪਿੱਛੇ ਫਿਰ ਪਾਕਿਸਤਾਨੀ ਆਈਐਸਏ ਦੇ ਇਸ਼ਾਰਿਆਂ ਤੇ ਇਹ ਸਾਰਾ ਕੰਮ ਹੋ ਰਾ ਸੀਗਾ ਤਾਂ ਇਹਨਾਂ ਦਾ ਮਕਸਦ ਇਹੀ ਸੀਗਾ ਕਿ ਇੰਨਾ ਜਿਹੜਾ ਵੱਡਾ ਕਨਸਾਈਨਮੈਂਟ ਹੈ ਕਿ ਬਾਰਡਰ ਇੱਕ ਦਾ ਜਿਹੜਾ ਪੰਜਾਬ ਦਾ ਹੈ ਉਥੇ ਡਿਸਟਰਬੈਂਸ ਕ੍ਰੀਏਟ ਕਰਨੀ ਉਥੇ ਵਾਇਲੈਂਸ ਦੇ ਇਨਸੀਡੈਂਟਸ ਕਰਾਨੇ ਤਾਂ ਅਸੀਂ ਪੂਰੇ ਕਮਿਟਿਡ ਹੈਗੇ ਨੇ ਬਟਾਲਾ ਪੁਲਿਸ ਪੰਜਾਬ ਪੁਲਿਸ ਟੂ ਥਾਟ such attempts ਤਾਂ ਮੈਂ ਇਹ ਵੀ ਦੱਸਣਾ ਚਾਹਣਾ ਕਿ ਇਹਦੇ ਵਿੱਚ ਜਿਹੜਾ ਮੇਜਰ ਜਿਹੜਾ ਇਹ ਪਰਸਨ ਮਾਸਟਰਮਾਈਂਡ ਨਿਸ਼ਾਨ ਜੋੜੀਆ ਉਹਦੇ ਵਿੱਚ ਅਸੀਂ ਆਲਰੇਡੀ ਜਿਹੜਾ ਯੂਕੇ ਅਥਾਰਟिटीज ਹੈ ਉਹਨਾਂ ਦੇ ਨਾਲ ਟੱਚ ਹੈਗੇ ਨੇ ਤਾਂ ਪੰਜਾਬ ਪੁਲਿਸ ਵੱਲੋਂ ਕੋਰਸਪੋਨਡੈਂਸ ਹੈਜ਼ ਬੀਨ ਮੇਡ ਵਿਦ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਆਲਰੇਡੀ ਤਾਂ ਵੀ ਆਰ ਆਲਸੋ ਇਨ ਟੱਚ ਵਿਦ ਕੌਂਸੂਲੇਟ ਜਨਰਲ ਆਫ ਇੰਡੀਆ ਵਿਚ ਇਜ਼ ਇਨ ਬਰਮਿੰਘਮ ਯੂਕੇ ਤਾਂ ਉਹਨਾਂ ਦੇ ਨਾਲ ਕੋਰਸਪੋਨਡੈਂਸ ਸਾਡੀ ਚੱਲਦੀ ਪਈ ਐਂਡ ਹੋਪਫੁਲੀ ਇਨੂੰ ਅਸੀਂ ਜਲਦੀ ਉੱਥੇ ਹੀ ਰੌਂਡ ਅਪ ਕਰਵਾ ਕੇ ਇਹਨੂੰ ਡਿਪੋਰਟ ਕਰਾਵਾਂਗੇ ਤਾਂ ਇਹਦੇ ਵਿੱਚ ਮੈਂ ਇਹ ਵੀ ਦੱਸਣਾ ਚਾਹੁੰਨਾ ਜਿਹੜੇ ਗ੍ਰੇਨੇਡਸ ਰਿਕਵਰ ਹੋਏ ਹੈ देयर इज ਅ ਸਪੈਸ਼ਲ ਮਾਰਕਿੰਗ ਔਨ 뎀 ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਐਸ ਪੀ ਐਲ ਮਤਲਬ ਸਪੈਸ਼ਲ ਐਚ ਜੀ ਆਰ 84 ਲਿਖਿਆ ਹੈ ਤਾਂ ਇਹਨੂੰ ਅਸੀਂ ਆਰ ਜੀ 84 ਵੀ ਕਹਿੰਦੇ ਹੈ ਤਾਂ ਆਸਟ੍ਰੇਲੀਅਨ ਕੰਪਨੀ ਹੈ ਬਟ ਇਹਨਾਂ ਦੀ ਮੈਨੂਫੈਕਚਰਿੰਗ ਫੈਸਿਲਿਟੀ ਪਾਕਿਸਤਾਨ ਦੇ ਵਿੱਚ ਹੈ ਤਾਂ ਇਹ ਇੰਡੀਆ ਦੇ ਵਿੱਚ ਨਹੀਂ ਬੰਦਦਾ ਇਹ ਜਿਹੜਾ ਗ੍ਰੇਨੇਡ ਹੈ ਸੋ ਇਹ ਡਾਇਰੈਕਟਲੀ ਤਾਰ ਜੁੜਦਾ ਹੈ ਕਿ ਇਹ ਸਾਰਾ ਸਮਾਨ ਪਾਕਿਸਤਾਨ ਤੋਂ ਆਇਆ ਸੀ। ਸਾਨੂੰ ਪਤਾ ਚੱਲਿਆ ਜੀ ਇਹ ਸਮਾਨ ਗਾਧੇ ਵਾਸਤੇ ਉਹਨਾਂ ਨੂੰ ਭੋਇਆ ਗਿਆ ਜਾਂ ਕਿੱਥੇ ਇਸਤੇਮਾਲ ਕਰਨਾ ਸੀ। ਪਿੱਛੇ ਵੀ ਕੁਝ ਇਨਸੀਡੈਂਟਸ ਹੋਏ ਥੋੜੇ ਧਿਆਨ ਚੀ ਹੋਇਆ ਹੋਗਾ ਕਿ ਇਵਨ ਬਟਾਲੇ 'ਚ ਕੁਝ ਇਨਸੀਡੈਂਟਸ ਹੋਏ ਪੁਲਿਸ ਸਟੇਸ਼ਨ ਤੇ ਗ੍ਰੇਨੇਡ ਸੁੱਟੇ ਗਏ ਦੋ ਵਾਰੀ ਇਵਨ ਦੇਰਾ ਬਾਬਾ ਨਾਨਕ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦੇ ਕਰੇ ਗ੍ਰੇਨੇਡ ਸੁੱਟਿਆ ਗਿਆ। ਸੋ ਇਹਨਾਂ ਦਾ ਵੀ ਇਸ ਤਰ੍ਹਾਂ ਦਾ ਮਨਸੂਬਾ ਸੀਗਾ ਕਿ ਅਸੀਂ ਪੁਲਿਸ ਬਿਲਡਿੰਗਸ ਜਾਂ ਜਿਹੜੀ ਗਵਰਨਮੈਂਟ ਬਿਲਡਿੰਗਸ ਹੈ ਉੱਥੇ ਉਹਨਾਂ ਨੂੰ ਆਪਾਂ ਨਿਸ਼ਾਨਾ ਬਣਾਈਏ ਬਟ ਜਿਹੜਾ ਟਾਈਮਲੀ ਇੰਟਰਵੈਂਸ਼ਨ ਤੇ ਜਿਹੜੀ ਇਹਦੇ ਵਿੱਚ ਮਿਹਨਤ ਗਈ ਹੈ ਉਹਦੇ ਨਾਲ ਇਹ ਸਾਰਾ ਇਹਨਾਂ ਦੀ ਜਿਹੜੀ ਸਕੀਮ ਇਹਨਾਂ ਦੇ ਜਿਹੜੇ ਮਨਸੂਬੇ ਉਹ ਨਾਗਮ ਹੋਏ ਸੁਤਸ਼ੰਦੂ ਮੰਨਦਾ ਜਿਹਦਾ ਵਿਆਪ ਚਾਹੁੰਦਾ ਪਿਆ ਉਹਦੇ ਵਿੱਚ ਵੀ ਇਸ ਤਰ੍ਹਾਂ ਹੋ ਸਕਦਾ ਸੀ ਉੱਤਨੀ ਵੀ ਕਿਸੇ ਨੂੰ ਨਹੀਂ ਨਹੀਂ ਇਸ ਤਰ੍ਹਾਂ ਦੀ ਕੋਈ ਇਨਪੁਟ ਨਹੀਂ ਹੈ ਇਹਦੇ ਵਿੱਚ ਜਿਹੜਾ ਪੂਰੀ ਕਾਂਸਪਰੇਸੀ ਹੈ ਇਹ ਇਹਚ ਅਲੱਗ ਅਲੱਗ ਮੋਡਿਊਲਸ ਹੁੰਦੇ ਹੈ ਇੱਕ ਡੈਡ ਲੈਟਰ ਬਾਕਸ ਟਾਈਪ ਆਪਰੇਟ ਕਰਦੇ ਹੈ ਕਿ ਕਿਸੇ ਨੇ ਇੱਥੇ ਰੱਖ ਲਿਆ ਇਹਨੂੰ ਪਿਛਲੇ ਵਾਲੇ ਮੋਡਿਊਲ ਦਾ ਪਤਾ ਨਹੀਂ ਹੁੰਦਾ ਹੈ ਬਟ ਅਸੀਂ ਆਲਰੇਡੀ ਉਹਨਾਂ ਮੋਡਿਊਲਸ ਤੇ ਵੀ ਵਰਕ ਆਊਟ ਕਰ ਰਹੇ ਨੇ ਤਾਂ ਉਹਨਾਂ ਕੋਲੋਂ ਫਿਰ ਸਾਨੂੰ ਐਗਜ਼ੈਕਟਲੀ ਸਪੈਸੀਫਿਕ ਇਨਫੋਰਮੇਸ਼ਨ ਮਿਲ ਜੂਗੀ ਬਟ ਅਦਰਵਾਈਜ਼ ਇੰਟੈਲੀਜੈਂਸ ਵੱਲੋਂ ਵੀ ਸਾਨੂੰ ਕੁਝ ਕੁਝ ਇਨਪੁਟਸ ਆਂਦੀਆਂ ਰਹਿੰਦੀਆਂ ਹੈ ਟਾਰਗੇਟਸ ਦੀ ਜਿਹਦੇ ਵਿੱਚ ਅਸੀਂ ਆਲਰੇਡੀ ਟਾਰਗੇਟ ਹਾਰਡਨਿੰਗ ਕੀਤੀ ਹੋਈ ਹੈ ਸਾਰੇ ਪਤਾ ਚੱਲ ਚੁੱਕਿਆ ਜੀ ਜਦੋਂ ਮੈਂ ਇਹ ਰਿਕਵਰ ਜਦੋਂ ਨਹੀਂ ਅਸਾਈਨਮੈਂਟ ਲਿਆ ਸੀ ਜਿਹੜਾ ਇਦੇ ਵਿੱਚ ਇੱਕ ਐਂਟੀਟੀ ਆਈ ਹੈ ਉਹਦਾ ਪੁਰਾਣਾ ਨਿਸ਼ਾਨ ਜੋੜੀ ਦੇ ਨਾਲ ਤਾਲਮੇਲ ਸੀਗਾ ਤਾਂ ਉਹਦਾ ਕ੍ਰਿਮੀਨਲ ਰਿਕਾਰਡ ਵੀ ਹੈ ਮੈਂ ਉਹਦਾ ਨਾਮ ਡਿਸਕਲੋਜ਼ ਨਹੀਂ ਕਰੂੰਗਾ ਫਰ ਆਬਵੀਅਸ ਰੀਜ਼ਨਸ ਤਾਂ ਫਿਰ ਆ ਜਿਹੜਾ ਬੰਦਾ ਸੀ ਫੜਿਆ ਹੈ ਰਵੀ ਇਹ ਉਹਦੇ ਟੱਚ ਆਇਆ ਇਹ ਉਹਦੇ ਰਾਹੀਂ ਨਿਸ਼ਾਨ ਜੋੜੀ ਦੇ ਨਾਲ ਗੱਲ ਕਰਦਾ ਸੀਗਾ ਬਟ ਆਫਲੀਟ ਇਹ ਆਪਣੇ ਪੱਧਰ ਤੇ ਵੀ ਨਿਸ਼ਾਨ ਜੋੜੀ ਦੇ ਨਾਲ ਗੱਲ ਕਰ ਰਹਾ ਸੀਗਾ ਤਾਂ ਉਹ ਫਿਰ ਇਹਨਾਂ ਨੂੰ ਫੋਨ ਰਾਹੀਂ ਉਹ ਇਨਸਟਰਕਸ਼ਨਸ ਉਹ ਡਾਇਰੈਕਸ਼ਨਸ ਇਸ਼ੂ ਕਰਦਾ ਸੀਗਾ ਆ ਜਿਹੜਾ ਬੇਸਿਕਲੀ ਜਿਹੜਾ ਪੁਰਾਣਾ ਬੰਦਾ ਹੈ ਜਿਹੜਾ ਹਜੇ ਫੜਨ ਵਾਲਾ ਹੈ ਉਹਦਾ ਕਾਫੀ ਪੁਰਾਣਾ ਉਹਦੇ ਨਾਲ ਤਾਲੁਕ ਸੀਗਾ ਕਿਉਂਕਿ ਉਹ ਵੀ ਲੋਕਲ ਬੰਦਾ ਹੈ ਡੇਰਾ ਬਾਬਾ ਨਾਨਕ ਦਾ ਤਾਂ ਇਹ ਉਹਦੇ ਨਾਲ ਇਹਨੂੰ ਕਰੀਬਨ ਮਹੀਨਾ ਹੋ ਗਿਆ ਜਦੋਂ ਤੋਂ ਇਹ ਉਹਦੇ ਨਾਲ ਗੱਲ ਕਰ ਰਿਹਾ ਸੀਗਾ ਇਹ ਨਿਸ਼ਾਨ ਜਿਹੜਾ ਦੁਨੀਆ ਦਾ ਪੁਕੜੀ ਹੈ ਕਾਫੀ ਮਤਲਬ ਸੀਜ਼ਨਡ ਕ੍ਰਿਮੀਨਲ ਹੈ ਬੀਕੇਆਈ ਟੈਰਰਿਸਟ ਹੈ ਤਾਂ ਇਹ ਕਾਫੀ ਕਨਸਰਨਮੈਂਟਸ ਇਹਨੇ ਮੰਗਵਾਏ ਸੀਗੇ ਇੱਥੇ ਵੀ ਕਤਲ ਦੇ ਐਕਸਟਰੈਕਸ਼ਨ ਦੇ ਪਰਚੇ ਦੇਤੇ ਦਰਜ ਹੈ